ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਗੱਲ ਕਰਦੇ ਹਾਂ ਪੰਜਾਬ ਭਰ ਦੇ ਵਿੱਚ ਜਿਹੜੀ ਹੈ ਬਾਰ ਕੌਂਸਲ ਦੀਆਂ ਚੋਣਾਂ ਹੋ ਰਹੀਆਂ ਨੇ, ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਮਾਨਸਾ ਤੋਂ ਹੈ, ਜਿੱਥੇ ਕਿ VOTING ਪ੍ਰਕਿਰਿਆ ਦੀਆਂ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ। ਉਮੀਦਵਾਰਾਂ ਦੇ ਵੱਲੋਂ ਲਗਾਤਾਰ ਆਪਣੀ ਜਿੱਤ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ। ਹਾਲਾਂਕਿ ਬਾਰ ਕੌਂਸਲ ਦੇ ਵੋਟਰਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਵੀ ਉਮੀਦਵਾਰ ਜਿੱਤੇਗਾ ਉਹ ਯਕੀਨੀ ਜਿਹੜਾ ਵਕੀਲਾਂ ਦੇ ਲਈ ਕੰਮ ਕਰੇਗਾ, ਵਕੀਲਾਂ ਦੀਆਂ ਜਿਹੜੀਆਂ ਸਮੱਸਿਆਵਾਂ ਆ ਉਹਨਾਂ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰੇਗਾ। ਜੇਕਰ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਇਸ ਪੂਰੇ ਬਾਰ ਕੌਂਸਲ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਸਰਗਰਮੀ ਵੀ ਦੇਖਣ 'ਚ ਮਿਲ ਰਹੀ ਹੈ। ਜੇਕਰ ਗੱਲ ਕਰੀਏ, ਗੱਲਬਾਤ ਕੀਤੀ ਗਈ ਹੈ ਜਿਹੜੇ ਵੋਟਰਸ ਨੇ ਕੀ ਕੁਝ ਕਹਿਣਾ ਹੈ ਉਹਨਾਂ ਦਾ, ਆਓ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਬਾਰ ਐਸੋਸੀਏਸ਼ਨ ਦੀ ਇਲੈਕਸ਼ਨ ਹੋ ਰਹੀ ਹੈ, ਜਿਹਦੇ ਵਿੱਚ ਪ੍ਰਧਾਨਗੀ ਲਈ ਵਿਜੇ ਸਿੰਗਲਾ ਤੇ ਹਰਪ੍ਰੀਤ ਮਾਨ ਖੜੇ ਹੋਏ ਨੇ ਤੇ ਸਕੱਤਰ ਦੀ ਪੋਸਟ ਲਈ ਵੀਰ ਦਵਿੰਦਰ ਸਿੰਘ ਤੇ ਨਾਜ਼ਮ ਸਿੰਘ ਚਹਿਲ ਤੇ ਵਾਈਸ ਪ੍ਰੈਜ਼ੀਡੈਂਟ ਦੀ ਮੈਡਮ ਮਨੀਸ਼ ਤੇ ਸਾਹਿਲ ਸਿੰਗਲਾ ਜੀ ਖੜੇ ਹੋਏ ਨੇ। ਤੇ VOTING ਦਾ ਜਿਹੜਾ ਸਮਾਂ ਉਹ 9 ਵਜੇ ਤੋਂ ਲੈ ਕੇ ਸ਼ੁਰੂ ਹੋ ਚੁੱਕਿਆ ਤੇ 4 ਵਜੇ ਤੱਕ VOTING ਸਮਾਪਤ ਹੋ ਜਾਣੀ ਹੈ। ਤੇ ਹਰ ਇੱਕ ਜਿਹੜੇ ਕੈਂਡੀਡੇਟ ਆਪਣੇ ਆਪਣੇ ਅਹੁਦੇ ਲਈ ਖੜੇ ਹੋਏ ਆ, ਸਾਰੇ ਦਾਅਵੇਦਾਰੀ ਠੋਕ ਰਹੇ ਨੇ ਕਿ ਉਹ ਜਿੱਤਣਗੇ। ਹੁਣ ਇਹ ਨਤੀਜਾ 5 ਵਜੇ ਤੱਕ ਨਤੀਜੇ ਆਉਣ ਦੀ ਸਾਨੂੰ ਆਸ ਹੁੰਦੀ ਹੈ ਕਿ ਹਰ ਵਾਰੀ ਆ ਜਾਂਦੇ ਨੇ, 5 ਵਜੇ ਪਤਾ ਲੱਗ ਜੂਗਾ ਕਿ ਕਿਹੜੇ ਅਹੁਦੇ ਤੇ ਕੌਣ ਜਿਹੜਾ ਜਿੱਤ ਪ੍ਰਾਪਤ ਕੀਤੀ ਹੈ ਕਿਹਨੇ।
ਕੀ ਉਮੀਦਾਂ ਨੇ ਇਸ ਵਾਰ ਵਕੀਲਾਂ ਨੂੰ ਇਹਨਾਂ ਕੈਂਡੀਡੇਟਾਂ ਨੂੰ?
ਦੇਖੋ, ਹਰ ਇੱਕ ਕੈਂਡੀਡੇਟ ਪੂਰਾ ਕੌਨਫੀਡੈਂਟ ਹੈ ਕਿ ਉਹਨਾਂ ਦੇ ਸਪੋਰਟਰ ਜਿਵੇਂ ਸਾਰਿਆਂ ਨੇ, ਜਿਵੇਂ ਮੈਂ ਵੀ ਗਲ 'ਚ ਪਾਇਆ ਹੋਇਆ, ਸਾਰਿਆਂ ਨੇ ਆਪਣੇ ਆਪਣੇ ਸਪੋਰਟਰਾਂ ਦੇ ਗਲ 'ਚ ਬੱਲੇ ਪਾਏ ਹੋਏ ਨੇ ਤੇ 5 ਵਜੇ ਤੱਕ ਕਲੀਅਰ ਹੋ ਜਾਊਗਾ ਕਿ ਕਿਹਦੀ ਜਿੱਤ ਹੁੰਦੀ ਹੈਗੀ।
ਸੋ ਸਾਡੀ ਜ਼ਿਲ੍ਹਾ ਬਾਰ ਐਸੋਸੀਏਸ਼ਨ ਮਾਨਸਾ ਦੀ ਇਲੈਕਸ਼ਨ ਹੋ ਰਹੀ ਹੈ। ਇਹਦੇ ਵਿੱਚ ਦੋ ਪ੍ਰਧਾਨ ਖੜੇ ਹੋਏ ਨੇ, ਸ੍ਰੀ ਵਿਜੇ ਕੁਮਾਰ ਸਿੰਗਲਾ ਜੀ ਅਤੇ ਹਰਪ੍ਰੀਤ ਸਿੰਘ ਜੀ ਮਾਨ, ਤੇ ਸੈਕਟਰੀ ਹੈਗਾ ਵੀਰ ਦਵਿੰਦਰ ਸਿੰਘ ਜੀ ਤੇ ਨਾਜ਼ਮ ਸਿੰਘ ਜੀ। ਤੇ ਇਸੇ ਤਰ੍ਹਾਂ ਜਿਹੜਾ ਵਾਈਸ ਪ੍ਰਧਾਨ ਦੇ ਲਈ ਖੜੇ ਹੈ ਮੈਡਮ ਮਨੀਸ਼ ਤੇ ਇੱਕ ਸਾਹਿਲ ਕੁਮਾਰ ਸਿੰਗਲਾ ਜੀ। ਕਿਉਂਕਿ ਜਿਹੜੀਆਂ ਇਲੈਕਸ਼ਨ ਹੈ ਬੜੀ ਸ਼ਾਂਤਮਈ ਢੰਗ ਦੇ ਨਾਲ ਹੋ ਰਹੀ ਹੈ, ਸਾਡੇ ਸਾਰੇ ਹੀ ਦਾਅਵੇਦਾਰ ਆਪਣੀ ਦਾਅਵੇਦਾਰੀ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ ਤੇ ਵੋਟਾਂ ਦਾ ਜਿਹੜਾ ਨਤੀਜਾ ਹੈ ਤਕਰੀਬਨ 5 ਵਜੇ ਦੇ ਕਰੀਬ ਆਉਣ ਦੀ ਆਸ ਹੈਗੀ ਹੈ। ਵੋਟਾਂ ਨੇ ਜਿਹੜੀਆਂ ਇਹ 9 ਤੋਂ 5, 9 ਤੋਂ 4 ਤੱਕ ਪੈ ਰਹੀਆਂ ਨੇ ਤੇ ਬੜੀ ਸ਼ਾਂਤਮਈ ਢੰਗ ਦੇ ਨਾਲ ਪੈ ਰਹੀਆਂ ਨੇ।
ਕੀ ਉਮੀਦਾਂ ਨੇ ਇਹਨਾਂ ਦਾ?
ਉਮੀਦਾਂ ਸਾਨੂੰ ਇਹ ਹੈ ਵੀ ਜੋ ਵੀ ਸਾਡੀ ਬਾਰ ਦਾ ਪ੍ਰਧਾਨ ਬਣੂਗਾ, ਸਾਡੀ ਬਾਰ ਐਸੋਸੀਏਸ਼ਨ ਮਾਨਸਾ ਦੇ ਲਈ ਵਧੀਆ ਕੰਮ ਕਰੂਗਾ, ਸਾਡੇ ਵਕੀਲਾਂ ਦੇ ਲਈ ਕੰਮ ਕਰੂਗਾ, ਕਿਉਂਕਿ ਵਕੀਲ ਸਾਹਿਬਾਨ ਨੂੰ ਵੀ ਬਹੁਤ ਸਾਰੀਆਂ ਸਮੱਸਿਆਵਾਂ ਹੁੰਦੀਆਂ ਨੇ। ਸਾਡੀ ਐਸੋਸੀਏਸ਼ਨ ਹੈ ਉਹੀ ਉਹਨਾਂ ਸਮੱਸਿਆਵਾਂ ਨੂੰ ਸੁਲਝਾਉਂਦੀ ਹੈ ਤੇ ਹਰ ਇੱਕ ਵਕੀਲ ਸਾਹਿਬਾਨ ਦਾ ਜਿਹੜਾ ਪੂਰਾ ਪੂਰਾ ਸਹਿਯੋਗ ਹੁੰਦਾ।
ਬਿਲਕੁਲ ਸਰ, ਕਿਉਂਕਿ ਮੈਨੂੰ ਲਗਭਗ ਇੱਥੇ 17 ਸਾਲ ਹੋ ਗਏ। ਜੇ ਮੈਂ ਅੱਜ ਗੱਲ ਕਰਾਂ, ਜਿਹੜੀਆਂ ਅੱਜ ਦਾ ਚੋਣ ਮਾਹੌਲ ਹੈ ਬਿਲਕੁਲ ਸਾਰੇ ਸਮਿਆਂ ਤੋਂ ਬਿਲਕੁਲ ਅਲੱਗ ਹੈ ਤੇ ਸਾਡੀਆਂ ਜਿਹੜੀਆਂ 490 ਵੋਟਾਂ ਇਸ ਟਾਈਮ ਹੈਗੀਆਂ ਨੇ ਤੇ ਸਾਡੇ ਸਾਰੇ ਹੀ ਵੋਟਰ ਤੇ ਸਾਰੇ ਹੀ ਸਪੋਰਟਰਾਂ ਦਾ ਪੂਰਾ ਉਤਸ਼ਾਹ ਹੈ। ਤੇ ਇਸ ਬਾਰ ਜਿਹੜੀ ਐਸੋਸੀਏਸ਼ਨ ਦੀ ਜਿਹੜੀ ਚੋਣ ਹੈ, ਇਹ ਇੱਕ ਸਾਡੇ ਲਈ ਇੱਕ ਚੋਣ ਹੈ, ਕਿਉਂਕਿ ਸਾਡਾ ਆਪਸੀ ਜਿਹੜਾ ਭਾਈਚਾਰਾ ਉਹ ਉਵੇਂ ਜੁਕਰ ਕਾਇਮ ਰਹਿਣਾ। ਅੱਜ ਜਿਹੜੀਆਂ ਵੋਟਾਂ ਪੈਣੀਆਂ ਨੇ, ਪੈਣ ਤੋਂ ਬਾਅਦ ਜੋ ਵੀ ਕੈਂਡੀਡੇਟ ਸਫਲ ਹੁੰਦੇ ਆ, ਉਹਨਾਂ ਸਾਰਿਆਂ ਨੂੰ ਅਸੀਂ ਵਧਾਈ ਦੇਣ ਦੇ ਲਈ ਖੜੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਇਹੀ ਉਮੀਦ ਕਰਦੇ ਹਾਂ ਵੀ ਜਿਹੜੇ ਵੀ ਕੈਂਡੀਡੇਟ ਚੁਣੇ ਜਾਣਗੇ ਉਹ ਵਕੀਲਾਂ ਦੀ ਭਲਾਈ ਲਈ ਆਪਸੀ ਭਾਈਚਾਰੇ ਨੂੰ ਇਸੇ ਤਰ੍ਹਾਂ ਕਾਇਮ ਰੱਖਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਕੰਮ ਕਰਨਗੇ।